ਕਰਨ ਜੀ, ਸਾਰੇ ਜਾਣੇ ਆਪਣਾ ਇਕੱਠੇ ਹੋ ਕੇ ਬਾਬਾ ਜੀ ਨੂੰ ਨਤਮਸਤਕ ਹੋਣ ਆਏ ਆ। ਭਾਜੀ, ਇੱਕ ਲਾਈਵ ਚੱਲ ਰਿਹਾ ਜੈਨਿਕ ਸੇਵਾ ਤੋਂ ਉਹਨਾਂ ਦੇ ਗਰੁੱਪ ਖੋਲ ਲਓ। ਬੱਬੂ ਭਾਜੀ ਦਾ ਬਹੁਤ ਬਹੁਤ ਸਵਾਗਤ ਹੈ। ਚੰਦਨ ਭਾਜੀ, ਦੋ ਮਿੰਟ ਲਈ। ਚੰਦਨ ਗਰੇਵਾਲ ਜੀ, ਸਾਡੇ ਸ਼ਹਿਰ ਦੀ ਸ਼ਾਨ ਬੱਬਰ।
ਤਕਰੀਬਨ ਸਾਡੇ ਜਨਮ ਤੋਂ ਪਹਿਲਾਂ ਦਾ ਚੱਲ ਰਿਹਾ। ਸੋ ਅਸੀਂ ਅੱਜ ਇਸ ਮੌਕੇ ਤੇ ਸਾਰੇ ਜਿੰਨੇ ਵੀ ਆਏ ਹੋਏ ਕਾਉਂਸਲਰ ਸਾਹਿਬਾਨ, ਜਿੰਨੇ ਵੀ ਆਏ ਹੋਏ ਸਾਡੇ ਆਏ ਹੋਏ ਇਹ ਸਾਰੇ ਮੇਰੇ ਭੈਣ ਭਰਾ ਆ, ਕਾਉਂਸਲਰ ਸਾਹਿਬਾਨ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਸਾਰਿਆਂ ਨੂੰ ਇੱਕ ਹੱਥ ਜੋੜ ਕੇ ਇਹ ਵੀ ਬੇਨਤੀ ਕਰਦੇ ਹਾਂ ਕਿ ਸਾਰੇ ਜਣੇ ਜਿੰਨੇ
ਭਾਈ ਤੂੰ ਕਹਿੰਦੀ ਸ਼ਾਰਟ ਮੈਂ ਪਾ ਦੂੰਗਾ।
ਨੰਦ ਕਿਸ਼ੋਰ ਜੈਨ ਵੱਲੋਂ ਅੱਜ ਦੇ ਇਸ ਮਹਾਨ ਪਰਬ ਤੇ ਬਾਬਾ ਜੀ ਦਾ ਜਿਹੜਾ ਮੇਲੇ ਦੇ ਵਿੱਚ
ਸਾਰਥੀ।
ਆ ਰਹੇ ਹਾਂ ਜੀ, ਇਹਨਾਂ ਦਾ ਹਾਰਦਿਕ ਸਵਾਗਤ ਹੈ।
हाँ जी सर, आज बाबा सोढल जी का मेला जो हर साल की तरह मनाया जा रहा है और आज सोढल मेले पर प्रशासन के क्या क्या किया है, प्रबंध जो भी चली क्या क्या है?
ਦੇਖੋ ਜੀ, ਸਭ ਤੋਂ ਪਹਿਲਾਂ ਸਾਰੇ ਤੁਹਾਡੇ ਵਿਊਅਰਸ ਰਾਹੀਂ ਅਸੀਂ ਬਾਬਾ ਸੋਢਲ ਜੀ ਦੇ ਮੇਲੇ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਆ। ਇਹ ਬੜਾ ਹੀ ਸ਼ਰਧਾ ਤੇ ਆਸਥਾ ਭਰਿਆ ਤਿਉਹਾਰ ਹੁੰਦਾ ਵਾ। ਸੋ ਇੱਥੇ ਕੋਈ ਵੀ ਅਣਸੁਖਾਈ ਘਟਨਾ ਨਾ ਵਾਪਰੇ, ਉਹਨੂੰ ਦੇਖਦੇ ਹੋਏ ਪੁਖਤਾ ਜਿਹੜੇ ਨੇ ਸਿਕਿਉਰਿਟੀ ਦੇ ਪ੍ਰਬੰਧ ਕੀਤੇ ਗਏ ਨੇ। ਜਿਹੜਾ ਤੁਸੀਂ ਇਹ ਸਾਰਾ ਏਰੀਆ ਦੇਖ ਰਹੇ ਹੋ, ਚਾਰੋਂ ਪਾਸੇ ਅਸੀਂ ਇਹਨੂੰ ਬੈਰੀਕੇਡਿੰਗ ਕਰਕੇ ਜਿਹੜਾ ਵਾ ਇਹਨੂੰ ਵਹੀਕਲਸ ਵਾਸਤੇ ਬੰਦ ਕੀਤਾ ਹੋਇਆ ਵਾ ਤੇ ਐਡਿਕੁਏਟ ਪਾਰਕਿੰਗ ਜਿਹੜੀਆਂ ਨੇ ਪਿੱਛੇ ਹੀ ਇੰਸਟਾਲ ਕੀਤੀਆਂ ਗਈਆਂ ਨੇ, ਤਾਂ ਕਿ ਲੋਕੀ ਪੈਦਲ ਚੱਲ ਕੇ ਜਿਹੜਾ ਵਾ ਮੇਲੇ ਦਾ ਵੀ ਆਨੰਦ ਲੈਣ ਤੇ ਆ ਕੇ ਮੰਦਿਰ ਦੇ ਵਿੱਚ ਵੀ ਮੱਥਾ ਟੇਕਣ। ਮੰਦਿਰ ਦੇ ਬਾਹਰ ਵੀ ਪ੍ਰੋਪਰ ਬੈਰੀਕੇਡਿੰਗ ਕਰਕੇ, ਟੈਂਟਸ ਲਗਾ ਕੇ ਅਸੀਂ ਜਿਹੜਾ ਚੈਨਲਸ ਕ੍ਰੀਏਟ ਕੀਤੇ ਆ, ਜਿੱਥੇ ਸੀਸੀਟੀਵੀ ਕੈਮਰਾਸ ਤੇ ਕੰਟਰੋਲ ਰੂਮ ਨਾਲ ਨਿਗਰਾਨੀ ਰੱਖੀ ਜਾ ਰਹੀ ਹੈ। ਮੰਦਿਰ ਦੇ ਅੰਦਰ ਵੀ ਅਹ, ਜਿਹੜਾ ਸਾਰਾ ਸੰਗਤ ਹੈ ਉਹ ਇੱਕ ਲਾਈਨਵਾਰ ਤਰਤੀਬਵਾਰ ਚੱਲਦੀ ਰਹੇ, ਉਹਦੇ ਵਾਸਤੇ ਵੀ ਸਾਡੇ ਮੁਲਾਜ਼ਮ ਜਿਹੜੇ ਦਿਨ ਰਾਤ ਤੈਨਾਤ ਨੇ। ਸੋ ਤਲਾਬ ਵਾਸਤੇ, ਮੰਦਿਰ ਵਾਸਤੇ, ਲੰਗਰ ਹਾਲ ਵਾਸਤੇ, ਸਾਰਿਆਂ ਵਾਸਤੇ ਦਿਨ ਰਾਤ ਦੀ ਸ਼ਿਫਟ 'ਚ ਅਸੀਂ ਵੱਖ-ਵੱਖ ਮੁਲਾਜ਼ਮ ਤੈਨਾਤ ਕੀਤੇ ਹੋਏ।
ਦੇਖਿਆ ਜਾ ਰਿਹਾ ਸਰ, ਇਸ ਵਾਰ ਜਿਸ ਤਰ੍ਹਾਂ ਕਿ ਲੱਖਾਂ ਹੀ ਸ਼ਰਧਾਲੂ ਹੁੰਦੇ ਨੇ ਮੇਲੇ ਤੇ, ਇਸ ਵਾਰ ਬਹੁਤ ਹੀ ਘੱਟ ਭੀੜ ਹੈ ਔਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਇਹ ਹੜ੍ਹ ਦੇ ਕਰਕੇ ਜਾਂ ਵੈਸੇ?
ਦੇਖੋ, ਸ਼ਰਧਾਲੂ ਆਈ ਜਾ ਰਹੇ ਆ, ਰੂਟੀਨ ਦੇ ਵਿੱਚ ਲੰਘੀ ਜਾ ਰਹੇ ਆ, ਸੋ ਕੋਈ ਓਦਾਂ ਭੀੜ ਭੜੱਕੇ ਵਾਲਾ ਹਜੇ ਤੱਕ ਸਾਨੂੰ ਜਿਹੜਾ ਵਾ ਦੇਖਣ ਨੂੰ ਨਹੀਂ ਮਿਲਿਆ ਵਾ, ਪਰ ਜਿੱਦਾਂ ਜਿੱਦਾਂ ਸ਼ਰਧਾਲੂ ਆਈ ਜਾ ਰਹੇ ਆ, ਉਹ ਆਪਣਾ ਆਪਣਾ ਨਤਮਸਤਕ ਹੋ ਕੇ ਜਾਈ ਜਾ ਰਹੇ ਆ। ਸ਼ਰਾਰਤੀ ਅਨਸਰ ਵੀ ਸਰ ਮਿਲੇ ਉਹਦੇ ਵਾਸਤੇ ਜੀ ਸਾਡੀ ਸਿਵਲ ਡਰੈਸ ਦੇ ਵਿੱਚ ਜਿਹੜੀਆਂ ਟੀਮਾਂ ਜਗ੍ਹਾ ਜਗ੍ਹਾ ਤੇ ਤੈਨਾਤ ਨੇ, ਉਹ ਆਮ ਲੋਕਾਂ ਵਾਂਗੂ ਲੋਕਾਂ 'ਚ ਰਹਿੰਦੇ ਨੇ ਤੇ ਜਿੱਦਾਂ ਹੀ ਉਹਨਾਂ ਨੂੰ ਕੋਈ ਸ਼ੱਕ ਪੈਂਦਾ ਵਾ ਜਾਂ ਕੋਈ ਏਦਾਂ ਦੀ ਚੀਜ਼ ਹੁੰਦੀ ਹੈ, ਤਾਂ ਉਹ ਪਹਿਲਾਂ ਹੀ ਜਿਹੜਾ ਵਾ ਉਹਦੇ ਤੇ ਕਾਬੂ ਪਾ ਕੇ ਜਿਹੜਾ ਵਾ ਬੰਦੇ ਐਪਰੀਹੈਂਡ ਕਰ ਲੈਂਦੇ ਨੇ। ਸੋ ਸਾਡੇ ਜਿਹੜੇ ਆ ਪੁਖਤਾ ਪ੍ਰਬੰਧ ਇਸ ਲਈ ਕੀਤੇ ਗਏ ਨੇ।
ਸਿੱਧ ਬਾਬਾ ਸੋਢਲ ਮੇਲੇ ਦੇ ਉਪਲਕਸ਼ ਦੇ ਵਿੱਚ ਅਸੀਂ ਦੇਖ ਰਹੇ ਹਾਂ ਇਸ ਸਮੇਂ ਪੂਰੇ ਦੇਸ਼ ਦੇ ਵਿੱਚ, ਮੈਂ ਕਹੂੰਗਾ ਕੋਨੇ ਕੋਨੇ ਤੋਂ ਇਸ ਸਮੇਂ ਸ਼ਰਧਾਲੂ ਇਸ ਪਵਿੱਤਰ ਦਰਬਾਰ ਦੇ ਵਿੱਚ ਨਤਮਸਤਕ ਹੋਣ ਲਈ ਆਏ ਆ ਔਰ ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਜੋ ਵੀ ਆਪਣੀਆਂ ਮੁਰਾਦਾਂ ਲੈ ਕੇ ਆਇਆ, ਹਮੇਸ਼ਾ ਝੋਲੀਆਂ ਭਰ ਕੇ ਗਏ ਆ ਔਰ ਮੈਨੂੰ ਬਹੁਤ ਅੱਛਾ ਮਹਿਸੂਸ ਹੋ ਰਿਹਾ। ਅੱਜ ਮੈਂ ਔਰ ਮੇਰੇ ਨਾਲ ਮੇਰੇ ਪਾਰਸ਼ਦ ਸਾਥੀ, ਸਾਡੇ ਇਸ ਇਲਾਕੇ ਤੋਂ ਪਾਰਸ਼ਦ ਅਸ਼ਵਨੀ ਅਗਰਵਾਲ ਜੀ, ਅਹ ਸਾਡੇ ਲਾਡਾ ਭਾਜੀ, ਚਰਨ ਜੀ, ਅਵਿਨਾਸ਼ ਜੀ ਔਰ ਸਾਰੇ ਹੀ ਸਾਡੇ ਸਾਥੀ ਅਹ ਜਿਹੜੇ ਇਸ ਪਵਿੱਤਰ ਦਰਬਾਰ ਦੇ ਵਿੱਚ ਸਾਡੇ ਨਾਲ ਹਾਜ਼ਰੀ ਲਗਾਉਣ ਲਈ ਆਏ ਆ ਔਰ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦਾ ਭਾਰੀ ਉਤਸ਼ਾਹ ਸਾਰੀ ਸੰਗਤ ਦੇ ਵਿੱਚ ਹੈ। ਮੈਂ ਬਾਬਾ ਜੀ ਅੱਗੇ ਇਹੀ ਅਰਦਾਸ ਕਰਦਾ ਕਿ ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਖੇੜੇ ਬਖਸ਼ਣ ਔਰ ਬਾਬਾ ਜੀ ਦਾ ਆਸ਼ੀਰਵਾਦ ਸਾਡੇ ਸਾਰੇ ਸ਼ਹਿਰ ਤੇ ਹਮੇਸ਼ਾ ਇਦਾਂ ਹੀ ਬਰਸਦਾ ਰਹੇ। ਜਿਸ ਤਰੀਕੇ ਦੇ ਨਾਲ ਆਪਾਂ ਦੇਖ ਰਹੇ ਸੀ ਕਿ ਮੌਸਮ ਪਿਛਲੇ ਕੁਝ ਦਿਨਾਂ ਦੇ ਵਿੱਚ ਬਹੁਤ ਖਰਾਬ ਸੀ, ਪਰ ਬਾਬਾ ਜੀ ਨੇ ਬਹੁਤ ਕਿਰਪਾ ਕੀਤੀ ਸਾਡੇ ਸਾਰਿਆਂ ਤੇ ਕਿ ਇੱਕ ਅੱਛਾ ਜਿਹੜਾ ਭਾਰੀ ਮੇਲਾ ਅਹ ਸਾਨੂੰ ਸਾਰਿਆਂ ਨੂੰ ਦੇਖਣ ਨੂੰ ਮਿਲਿਆ ਔਰ ਸਾਰਾ ਸਾਲ ਸੰਗਤ ਉਡੀਕ ਕਰਦੀ ਹੈ ਇਸ ਮੇਲੇ ਦੀ। ਇਸ ਤਰੀਕੇ ਦੇ ਨਾਲ ਸਾਡੇ ਸਾਰਿਆਂ ਦੀਆਂ ਹਾਜ਼ਰੀਆਂ ਹਮੇਸ਼ਾ ਹੀ ਇੱਥੇ ਲੱਗਦੀਆਂ ਰਹਿਣ। ਜੈ ਬਾਬਾ ਸੋਢਲ ਜੀ।
ਅੱਜ ਸਾਰੇ ਹੀ ਦੇਸ਼ ਵਾਸੀਆਂ ਨੂੰ ਸਿੱਧ ਬਾਬਾ ਸੋਢਲ ਦੇ ਜਨਮ ਦਿਹਾੜੇ ਦੇ ਲੱਖ ਲੱਖ ਮੁਬਾਰਕਾਂ। ਜਿੱਦਾਂ ਕਿ ਪਿਛਲੇ ਦਿਨੀਂ ਬਹੁਤ ਜ਼ਿਆਦਾ ਬਰਸਾਤ ਦੇ ਕਾਰਨ ਹਰ ਸਾਲ ਦੀ ਤਰ੍ਹਾਂ ਅੱਗੇ ਨਾਲੋਂ ਵੀ ਵੱਧ ਕੇ ਬਰਸਾਤ ਦੇ ਮੌਸਮ ਤੇ ਹੁੰਦੇ ਨੇ, ਬਾਬੇ ਸੋਢਲ ਦੀ ਰੌਣਕਾਂ ਉਦਾਂ ਹੀ ਅੱਗੇ ਨਾਲੋਂ ਵੱਧ ਚੜ੍ਹ ਕੇ ਸੰਗਤਾਂ ਪਹੁੰਚੀਆਂ। ਮੈਂ ਸਾਰੇ ਸ਼ਹਿਰ, ਜਲੰਧਰ ਸ਼ਹਿਰ ਨੂੰ, ਦੇਸ਼ ਵਾਸੀਆਂ ਨੂੰ ਬਾਬਾ ਸਿੱਧ ਬਾਬਾ ਸੋਢਲ ਦੇ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ। ਜੈ ਬਾਬਾ ਸੋਢਲ, ਜੈ ਬਾਬਾ ਸੋਢਲ।
ਸੰਸਾਰ ਤੋਂ ਗਿਆਨ ਅਰਜਨ ਕਬੂਲ ਕਰਕੇ ਤੇ ਆਪਣਾ ਜੀਵਨ, ਆਪਣੇ ਜੀਵਨ ਦਾ ਅੰਗਦ ਦੇ ਪੈਰਾਂ ਦੇ ਉੱਤੇ।
ਜਿੱਥੇ ਜਲੰਧਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ, ਉੱਥੇ ਸਿੱਧ ਬਾਬਾ ਸੋਢਲ ਜੀ ਦੇ ਨਾਮ ਲੇਵਾ ਦੀਆਂ ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤਾਂ ਬੈਠੀਆਂ ਹੋਈਆਂ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਸਾਡਾ ਜਿਹੜਾ ਪੁਰਾਣਾ ਮੇਲਾ ਆ, ਇਹ ਬੜੇ ਭਵਿਆ ਤਰੀਕੇ ਦੇ ਨਾਲ ਸੰਗਤਾਂ ਵੱਲੋਂ ਮਨਾਇਆ ਜਾਂਦਾ ਹੈ। ਇੱਕ ਵਾਰੀ ਫੇਰ ਮੈਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਪੇਸ਼ ਕਰਦਾ ਹਾਂ। ਜੈ ਬਾਬਾ ਸੋਢਲ ਜੀ।
ਝਾਂਜਰਾਂ, ਸੋਨੇ ਦੀਆਂ ਵਾਲੀਆਂ, ਟੌਪਸ ਹੈ, ਵੀਹ ਰੁਪਏ, ਵੀਹ ਰੁਪਏ। ਆ ਲੱਭ ਲੋ, ਲੱਭ ਲੋ, ਸੋਨਾ ਲੱਭ ਲੋ, ਵੀਹ ਰੁਪਏ, ਵੀਹ ਰੁਪਏ। ਆ ਧਿਆਨ ਕਿੱਧਰ ਹੈ? ਸੇਲ ਇੱਧਰ ਹੈ, ਵੀਹ ਰੁਪਏ, ਵੀਹ ਰੁਪਏ। ਅੱਗੇ ਜਾਓਗੇ, ਠੱਗੇ ਜਾਓਗੇ, ਵੀਹ ਰੁਪਏ। ਆ ਰਿੰਕੀ ਪਿੰਕੀ ਟਿੰਕੀ ਟਿੰਕੀ ਕਿੱਥੇ ਚੱਲੇ ਹੋ? ਦੁਕਾਨ ਇੱਧਰ ਹੈ, ਵੀਹ ਰੁਪਏ, ਵੀਹ ਰੁਪਏ।